ਤੇ ਦੋਸਤੋ, ਇੱਕ ਗੱਲ ਦੱਸਣਾ ਭੁੱਲ ਗਿਆ, ਜਿਹੜਾ ਪਤੰਗ ਲੁੱਟਣ ਵਾਲਾ ਕੰਮ ਆ ਨਾ, ਸੜਕਾਂ ਤੇ ਨਹੀਂ ਵੀਰੇ, ਸੜਕਾਂ ਤੇ ਬਹੁਤ ਖਤਰਾ ਹੋ ਸਕਦਾ ਆ, ਐਕਸੀਡੈਂਟ ਹੋ ਸਕਦਾ ਆ, ਠੀਕ ਆ। ਸਾਡੇ ਕੋਲ ਸੇਲਰ ਆ, ਪੂਰਾ ਸੇਲਰ ਆ, ਇੱਕ ਵਾਰੀ ਸੇਲਰ ਦਿਖਾਓ।
ਜਾਣੀ ਆ ਗਰਾਊਂਡ ਦੇ ਵਿੱਚ ਹੀ ਆਪਣਾ ਖੇਡੋ, ਹਨਾ, ਭੱਜੋ ਨੱਠੋ, ਜੋ ਮਰਜ਼ੀ।
ਲੁੱਟੋ ਤੇ ਮੌਜਾਂ ਮਾਣੋ ਸਾਰੇ, ਠੀਕ ਆ। ਤੇ ਦੇਖ ਸਕਦੇ ਹੋ ਪਤੰਗਾਂ ਦਾ ਜਿਹੜਾ ਲੁੱਟ ਦਾ ਜਿਹੜਾ ਦੌਰ ਆ ਨਾ, ਇਹ ਕਦੇ ਖਤਮ ਨਹੀਂ ਹੋਣਾ। ਜੋ ਪਤੰਗ ਅਸੀਂ ਲੁੱਟ ਰਹੇ ਆ, ਇਹ ਸਾਡੀ ਬਚਪਨ ਤੋਂ ਆਦਤ ਹੈ। ਪਤੰਗ ਲੁੱਟਣਾ ਇਹ ਬਹੁਤ ਬੜੀ ਗੱਲ ਹੈ, ਠੀਕ ਹੈ। ਜਿਗਰਾ ਚਾਹੀਦਾ ਤੇ ਮਿਹਨਤ ਹੋਣਾ ਚਾਹੀਦਾ ਬੰਦੇ ਦੇ ਅੰਦਰ। ਜੇ ਸਰੀਰ ਠੀਕ ਰਹੇਗਾ ਤਾਂ ਪਤੰਗ ਤੁਸੀਂ ਲੁੱਟ ਸਕਦੇ ਹੋ, ਨਹੀਂ ਤਾਂ ਤੁਸੀਂ ਪਤੰਗ ਨਹੀਂ ਲੁੱਟ ਸਕਦੇ, ਠੀਕ ਆ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਤੇ ਅੱਜ ਆਪਾਂ ਪਤੰਗ ਹੀ ਲੁੱਟਣਾ ਲੋਹੜੀ ਦੇ ਦਿਨ, ਲੁੱਟਣਾ ਤੇ ਉਡਾਉਣਾ, ਹੋਰ ਕੁਝ ਕੰਮ ਨਹੀਂ ਕਰਨਾ। ਸੋ ਦੇਖ ਸਕਦੇ ਹੋ ਇਸ ਜਗ੍ਹਾ ਤੇ, ਲੈ ਵੀ ਇੱਧਰ ਦਿਖਾ, ਇੱਧਰ ਦਿਖਾ, ਆਹ ਦੇਖ, ਲੈ ਵੀ ਚੱਕ ਵੀ ਚੱਕ, ਦੇਖੋ ਚੱਕ ਰੋ ਬਾਈ, ਦੇਖ ਲੁਟੇਰੇ ਤੋਰੇ ਫਿਰਦੇ ਆ ਸਾਰੇ ਮੰਡੀ ਦੇ। ਲੈ ਵੀ ਮੁੰਡੇ ਨੂੰ ਚੱਪਲਾਂ ਨਹੀਂ ਪਤਾ, ਦੋ ਰੰਗੇ ਚੱਪਲਾਂ ਪਾਈ ਫਿਰਦਾ। ਦੇਖੋ ਚੈੱਕ ਕਰੋ, ਇੱਕ ਕਾਲੇ ਰੰਗ ਦੀ ਆ, ਇੱਕ ਹਰੇ ਰੰਗ ਦੀ। ਪਤੰਗੇ ਦਾ ਨਸ਼ੇ ਦੇ ਵਿੱਚ ਪੂਰਾ ਧੁੱਤ ਪਿਆ ਇਹ, ਤੇ ਸਭ ਤੋਂ ਬੜਾ ਲੁਟੇਰਾ ਇਹ ਪਤੰਗਾਂ ਦਾ। ਲੈ ਦੇਖ ਦੇਖ, ਹਟਦਾ ਨਹੀਂ ਇਹ, ਹਟਦਾ ਨਹੀਂ, ਨਾ ਨਾ ਨਾ, ਹਟਦਾ ਨਹੀਂ ਇਹ, ਦੇਖ ਹਟਦਾ ਨਹੀਂ ਇਹਨੇ, ਲੁੱਟਣਾ ਹੀ ਲੁੱਟਣਾ, ਲੁੱਟਣਾ ਹੀ ਲੁੱਟਣਾ। ਪਤੰਗਾਂ ਦਾ ਸਭ ਤੋਂ ਬੜਾ ਲੁਟੇਰਾ। ਆਹ ਦੇਖ, ਆਹ ਦੇਖੀ ਦੇਖੀ।
ਓ ਵੀਰੇ, ਰਹਿਣ ਦੇ।
ਓ ਯਾਰ, ਓ ਖੜ ਜਾ ਇੱਕ ਮਿੰਟ ਯਾਰ, ਤੇਰੀ ਵੀਡੀਓ ਬਣਦੀ ਆ।
ਓ ਵੀਰੇ ਯਾਰ, ਮਾਫ ਕਰ ਦੇ ਵੀਰੇ, ਨਹੀਂ ਯਾਰ।